ਰਾਜਪੁਰਾ ਸਬ ਡਿਵੀਜ਼ਨ ਦੇ ਬਲਾਕ ਘਨੌਰ ਦੇ ਨੇੜਲੇ ਪਿੰਡ ਸ਼ੰਭੂ ਕਲਾਂ ਵਿਖੇ ਲੋਕਾਂ ਵੱਲੋਂ ਕੀਤੇ ਨਜਾਇਜ਼ ਕਬਜ਼ਿਆਂ ਨੂੰ ਢਾਇਆ ਗਿਆ ਹੈ। ਜੀ ਹਾਂ, ਲੋਕਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਸਨ। ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਪਹਿਲਾਂ ਵੀ ਕਈ ਵਾਰ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਖੁਦ ਇਹਨਾਂ ਉਸਾਰੀਆਂ ਨੂੰ ਢਾਹ ਲੈਣ, ਪਰ ਜਦੋਂ ਲੋਕਾਂ ਵੱਲੋਂ ਪ੍ਰਸ਼ਾਸਨ ਦੀ ਇਹ ਗੱਲ ਨਹੀਂ ਮੰਨੀ ਗਈ ਤਾਂ ਇਹ ਬੀੜਾ ਪ੍ਰਸ਼ਾਸਨ ਨੇ ਖੁਦ ਚੁੱਕ ਲਿਆ ਅਤੇ ਰਾਜਪੁਰਾ ਦੇ ਤਹਿਸੀਲਦਾਰ, ਬੀਡੀਪੀਓ ਅਤੇ ਥਾਣਾ ਘਨੌਰ ਵੱਲੋਂ ਪ੍ਰਸ਼ਾਸਨਿਕ ਅਮਲਾ ਲੈ ਕੇ ਸ਼ੰਭੂ ਕਲਾਂ ਵਿਖੇ ਕੀਤੀਆਂ ਨਜਾਇਜ਼ ਉਸਾਰੀਆਂ ਨੂੰ ਜੇਸੀਬੀ ਨਾਲ ਢਾਹ ਦਿੱਤਾ ਗਿਆ। ਗੌਰਤਲਬ ਹੈ ਕਿ ਉਸਾਰੀਆਂ ਢਾਉਣ ਦਾ ਵਿਰੋਧ ਕਰ ਰਹੇ ਅਕਾਲੀ ਸਾਬਕਾ ਸਰਪੰਚ ਅਵਤਾਰ ਸਿੰਘ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਉਸ ਤੋਂ ਬਾਅਦ ਮਾਹੌਲ ਸ਼ਾਂਤ ਹੋ ਗਿਆ ਅਤੇ ਪ੍ਰਸ਼ਾਸਨ ਨੇ ਆਪਣਾ ਨਜਾਇਜ਼ ਉਸਾਰੀਆਂ ਢਾਉਣ ਦਾ ਕੰਮ ਨੇਪਰੇ ਚਾੜ੍ਹ ਲਿਆ।
ਤਾਂ ਇਹਨਾਂ ਨੇ ਬੰਦਿਆਂ ਨੇ, ਜਿਨ੍ਹਾਂ ਦੇ ਮਕਾਨ ਢਾਏ ਗਏ ਨਾ, ਇਹਨਾਂ ਨੇ ਐਫੀਡੇਵਿਟ ਦਿੱਤੇ ਸੀ ਪੰਚਾਇਤ ਤੇ ਵੀ ਸਰਪੰਚ ਨੇ ਪੈਸੇ ਲੈ ਕੇ ਨਜਾਇਜ਼ ਕਬਜ਼ਾ ਕਰਾਤਾ। ਉਹਦੀ ਫਿਰ ਕਾਈ ਕਾਰਵਾਈ ਹੋਈ, ਸਰਪੰਚ ਸਾਹਿਬ ਸਸਪੈਂਡ ਹੋ ਗਏ ਸੀ। ਉਹਨੇ ਨਜ- ਆਪਣਾ ਕਬਜ਼ਾ ਕਰਾਉਣ ਦਾ ਕੇਸ ਪਾਤਾ ਇਹਨਾਂ ਤੇ। ਡੀਡੀਪੀਓ ਸਾਹਿਬ ਨੇ ਕਬਜ਼ਾ ਵਾਰੰਟ ਤੇ ਆਰਡਰ ਭੇਜਤਾ, ਇਹਨਾਂ ਦੇ ਖਿਲਾਫ ਕੇਸ ਕਰਤਾ। ਹੁਣ ਇਹ ਇਸ ਕਰਕੇ ਕਾਰਵਾਈ, ਮੇਨ ਤਾਂ ਕਾਰਵਾਈ ਇਹਨਾਂ ਨੇ ਆਪੇ ਕਰਾਈ ਹੈ, ਆਪਣੇ ਆਪ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਿਆ ਹੈ। ਇਹ ਕਹਿੰਦੇ ਸੀ ਵੀ ਸਰਪੰਚ ਨੂੰ ਸਸਪੈਂਡ ਕਰਾਉਣਾ ਹੈ, ਕੋਈ ਤਰੀਕਾ ਹੁਣ ਲੱਭੀਏ ਅਸੀਂ। ਇਹਨਾਂ ਨੂੰ ਫਿਰ ਸਲਾਹ ਕੀਤੀ ਵੀ ਕਹਿੰਦਾ ਹੋਰ ਤਾਂ ਕੋਈ ਚਾਰਾ ਹੈ ਨਹੀਂ, ਇਨਕੁਆਰੀ 'ਚ ਨਹੀਂ ਕੁਝ ਮਿਲਿਆ, ਬਸ ਇਹੀ ਚਾਰਾ ਹੈ ਇੱਕ, ਆਪਾਂ ਐਫੀਡੇਵਿਟ ਲਾਉਂਦੇ ਹਾਂ, ਫੇਰ ਸਸਪੈਂਡ ਹੋ ਸਕਦਾ ਹੈ। ਇਹਨਾਂ ਨੇ ਐਫੀਡੇਵਿਟ ਲਾਏ, ਝੂਠੇ ਐਫੀਡੇਵਿਟ ਲਾਏ ਇਹਨਾਂ ਨੇ, ਤਾਂ ਹੀ ਤਾਂ ਇਹ ਕਾਰਵਾਈ ਹੋਈ ਹੈ।
ਉਹਨਾਂ ਦੇ ਉਹਨਾਂ ਦੇ ਝੂਠੇ ਐਫੀਡੇਵਿਟਾਂ ਦਾ।
ਜੇ ਝੂਠੇ ਨਾ ਐਫੀਡੇਵਿਟ ਲਾਉਂਦੇ, ਕਾਰਵਾਈ ਕਿੱਥੇ ਹੋਣੀ ਸੀ?
ਇਹਨਾਂ ਨਜਾਇਜ਼ ਉਸਾਰੀਆਂ ਨੂੰ ਢਾਉਣ ਵਿੱਚ ਲੋਕਾਂ ਦਾ ਭਾਵੇਂ ਕਾਫੀ ਨੁਕਸਾਨ ਹੋਇਆ ਹੈ, ਪਰ ਕਾਨੂੰਨ ਦੇ ਅਨੁਸਾਰ ਪ੍ਰਸ਼ਾਸਨ ਨੇ ਆਪਣਾ ਫਰਜ਼ ਅਦਾ ਕੀਤਾ ਹੈ।
ਨਹੀਂ ਨਹੀਂ, ਮੌਕੇ ਤੇ ਕਿਸੇ ਤਰ੍ਹਾਂ ਦੀ ਲੜਾਈ ਝਗੜਾ ਨਹੀਂ ਕੋਈ, ਕਿਉਂਕਿ ਵਾਧੂ ਫ- ਅੱਜ ਫੋਰਸ ਵੀ ਕਾਫੀ ਸਾਡੇ ਕੋਲ ਹੈਗੀ ਆ ਤੇ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ। ਹਾਂ, ਇਹ ਡੀਡੀਪੀਓ ਸਾਹਿਬ ਦੀ ਅਦਾਲਤ ਦੇ ਹੁਕਮ ਦੇ ਨਾਲ ਜਿਹੜਾ ਨਜਾਇਜ਼ ਕਬਜ਼ਾ ਜਿਹੜਾ ਦੂਰ ਕਰਾ ਰਿਹਾ ਕਰਾਇਆ ਗਿਆ।
ਤੁਸੀਂ ਇੱਥੇ ਲਾਅ ਐਂਡ ਆਰਡਰ ਮੇਨਟੇਨ।
ਮੈਂ ਬਿਲਕੁਲ ਬਤੌਰ ਤਹਿਸੀਲਦਾਰ and duty magistrate law and order ਵਾਸਤੇ ਇੱਥੇ ਹਾਜ਼ਰ ਹਾਂ ਜੀ।
Spokesman ਟੀਵੀ ਦੇ ਲਈ ਸ਼ੰਭੂ ਬੈਰੀਅਰ ਤੋਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ।